ਅਸੀਂ ਤੈਨੂੰ ਜਾਣ ਕੇ
ਅੱਜ ਜਲੰਧਰ
ਤੂੰ ਲੇਟ ਹੁੰਦਾ ਤੇ ਤੂੰ ਆਖਣਾ ਵੀ ਚੱਲੀਏ ਛੇਤੀ, ਤੂੰ ਤਾਂ ਸਾਨੂੰ ਅੱਧਾ ਘੰਟਾ ਕਰਦਾ ਇੱਥੇ।
ਹੋਰ ਕੀ ਗੱਲਬਾਤ ਹੋਈ ਸੀ ਉਹਨਾਂ ਨਾਲ?
ਹੋਰ ਮੈਨੂੰ ਇੱਦਾਂ ਕਹਿ ਰਹੇ ਸੀ, ਮੈਂ ਕਿਹਾ ਮੈਨੂੰ ਹੋਸਪਿਟਲ ਲੈ ਜਾਓ। ਕਹਿੰਦਾ ਇੰਨਾ ਟਾਈਮ ਨਹੀਂ ਹੈਗਾ, ਅਸੀਂ ਕਿਹੜਾ ਮਾੜੇ ਮੋਟੇ ਬੰਦੇ ਹੈਗੇ ਆ। ਕਹਿੰਦਾ ਮੈਂ ਕੋਰਟ 'ਚ ਚੱਲਾਂ, ਮੇਰੇ ਪਹਿਲੀ ਬਹੁਤ ਤਰੀਕਾ ਚੱਲਦੇ, ਕੋਰਟ ਚੱਲਾਂ, ਇੰਨਾ ਟਾਈਮ ਨਹੀਂ ਹੈਗਾ ਮੇਰੇ ਕੋਲ। ਆਹ ਫੜ 500 ਰੁਪਇਆ, ਪੱਟੀਆਂ ਕਰਾ ਲਈ।
ਅੱਛਾ, ਕੋਰਟ ਦੇ ਅੰਦਰ ਕੀ ਕੰਮ ਕਰਦੇ ਕੋਈ?
ਨਾ, ਕਹਿੰਦਾ ਮੇਰੀ ਤਰੀਕਾ ਚੱਲਦੀ ਆ।
ਅੱਛਾ।
ਕਹਿੰਦਾ ਤੂੰ ਮੈਨੂੰ ਮਾੜਾ ਮੋਟਾ ਬੰਦਾ ਸਮਝਿਆ ਆ।
ਅੱਛਾ, ਗੱਡੀ ਕਿਹੜੀ ਸੀਗੀ?
ਗੱਡੀ ਡਿਜ਼ਾਇਰ ਸੀ।
ਅੱਛਾ।
ਹਾਂਜੀ।
ਨੰਬਰ ਵਗੈਰਾ ਲੈ ਲਿਆ ਉਹ ਗੱਡੀ ਦਾ?
ਹਾਂਜੀ ਹਾਂਜੀ।
ਤੇ ਹੁਣ ਕੀ ਮੰਗ ਕਰਦੇ ਹੋ?
ਔਰ ਜਿੰਨੀਆਂ ਸੱਟਾਂ ਲੱਗੀਆਂ ਮੇਰੇ, ਤੁਹਾਨੂੰ ਪਤਾ ਹੀ, ਪੱਟੀਆਂ ਕਰਾਵੇ।
ਨਹੀਂ, ਡਾਕਟਰਾਂ ਨੇ ਕੀ ਦੱਸਿਆ, ਕਿੰਨੀ ਕੁ ਸੱਟਾਂ ਨੇ ਸੀਗਾ?
ਉਹ ਸਰ ਰਸਤੇ 'ਚ ਜਾ ਰਹੇ ਸੀ ਗੁਰਾਇਆ ਰੋਡ ਤੇ ਉੱਥੇ ਰਸਤੇ ਜਾ ਰਹੇ ਤੇ ਉਹ ਤਿੰਨ ਸਰਦਾਰ ਸੀਗੇ, ਅੰਮ੍ਰਿਤਸਰ ਦਾ ਨੰਬਰ ਸੀ ਗੱਡੀ ਦਾ।
ਅੱਛਾ।
ਜਦੋਂ ਉਹ ਗੱਡੀ, ਉਹ ਕਹਿੰਦੇ ਸਾਈਡ ਅਸੀਂ ਕਰਨੀ ਸੀ, ਬਾਥਰੂਮ ਕਰਨੇ, ਤਾਂ ਅਸੀਂ ਸਾਈਡ ਤੇ ਗੱਡੀ ਲਈ। ਨਾ ਉਹਨਾਂ ਨੇ ਇੰਡੀਕੇਟਰ ਦਿੱਤਾ, ਨਾ ਲੈਣਾ ਨਾ ਦੇਣਾ, ਗੱਡੀ ਯਕਦਮ ਮੈਂ ਕੱਟ ਮਾਰਿਆ ਤੇ ਮੋਟਰਸਾਈਕਲ ਦੇ ਵਿੱਚ ਮਾਰ ਕੇ ਸੁੱਟਤਾ ਉਹਨਾਂ ਨੇ।
ਅੱਛਾ, ਤੇ ਉਸ ਤੋਂ ਬਾਅਦ ਤੁਹਾਨੂੰ ਛੱਡ ਕੇ ਗਏ ਇੱਥੇ ਕਿ ਨਹੀਂ?
ਨਹੀਂ, ਛੱਡ ਕੇ ਨਹੀਂ, ਕਹਿੰਦਾ ਮੈਂ ਕੋਰਟ 'ਚ ਚੱਲਿਆ, ਇੰਨਾ ਟਾਈਮ ਨਹੀਂ, ਆ ਫੜ 500 ਰੁਪਇਆ, ਰਗੜਾ ਹੀ ਲੱਗੀ ਹੈ।
ਅੱਛਾ, ਤੇ ਉੱਥੇ ਹੀ ਛੱਡ ਦਿੱਤਾ ਤੁਹਾਨੂੰ?
ਹਾਂਜੀ ਹਾਂਜੀ।
ਤੇ ਹੋਰ ਵੀ ਬੰਦੇ ਆਏ ਸੀਗੇ ਉੱਥੇ ਕੋਈ?
ਹੋਰ ਬੰਦੇ ਆਏ ਸੀ, ਇੱਕ ਬੰਦਾ ਹੋਰ ਸੀ, ਉਹ ਕਹਿ ਰਿਹਾ, ਕਹਿੰਦਾ ਗਲਤੀ ਤੁਹਾਡੀ ਆ, ਪਰ ਉਹ ਮੰਨੇ ਨਹੀਂ।
ਅੱਛਾ।
ਕਹਿੰਦਾ ਤੂੰ ਮੇਰੇ ਮਾਰ ਦੇ ਦੱਸ, ਮੈਂ ਉੱਥੇ ਕੀ ਮਾਰ ਲਿਆ?
ਤੁਹਾਡੇ ਨਾਲ ਹੱਥੋਂ ਪਾਈ ਵੀ ਹੋਏ?
ਹੱਥੋਂ ਪਾਈ ਨਹੀਂ ਹੋਈ।
ਨਹੀਂ ਹੋਏ?
ਹਾਂਜੀ ਹਾਂਜੀ, ਉੱਦਾਂ ਫਾਲਤੂ ਬੋਲਦਾ ਸੀਗਾ।
ਅੱਛਾ।
ਤੇ ਤੁਹਾਨੂੰ ਹਸਪੀਟਲ ਨੂੰ ਛੱਡ ਦਿੱਤੇ ਉਹ?
ਨਹੀਂ, ਛੱਡ ਕੇ ਨਹੀਂ ਗਏ।
ਕਿੰਨੇ ਜਾਣੇ ਸੀ?
ਉਹ ਚਾਰ ਜਣੇ ਸੀਗੇ, ਮੇਰੇ ਤੋਂ ਵੀਡੀਓ ਵੀ ਹੈਗੀ।
ਅੱਛਾ, ਗੱਡੀ ਦਾ ਨੰਬਰ ਵਗੈਰਾ ਲਿਆ?
ਹਾਂਜੀ ਹਾਂਜੀ, ਵੀਡੀਓ ਬਣੀ ਹੋਈ ਸਾਰੀ।
ਠੀਕ ਹੈ।
ਉੱਤੋਂ ਫਿਰ ਕੁੜੀ ਨੂੰ ਵੀ ਬੋਲਣ ਲੱਗ ਗਏ ਸੀਗੇ।
ਅੱਛਾ, ਜਿਹੜੇ ਨਾਲ ਸੀ ਕੁੜੀ, ਉਹਨਾਂ ਦੇ ਸੱਟਾਂ ਵੱਜੀਆਂ?
ਉਹਦੇ ਵੀ ਮਾੜੇ ਮੱਥੇ ਤੇ ਲੱਗੀ।
ਅੱਛਾ।
ਉਹਨੂੰ ਵੀ ਬੋਲਣ ਲੱਗ ਕਹਿੰਦਾ ਤੂੰ ਵੀਡੀਓ ਕਿੱਦਾਂ ਬਣਾ ਰਹੀ ਹੈ?
ਅੱਛਾ।
ਤੇ ਹੁਣ ਉਹ ਲੇਡੀ ਸਾਹਿਬ ਕਿੱਥੇ ਆ ਜਿਹੜੇ ਜਿਹੜੇ ਸਾਡੇ ਨਾਲ ਸੀ?
ਉਹ ਗਏ।
ਕਿੱਥੇ ਦੇ?
ਸਤਿ ਸ਼੍ਰੀ ਅਕਾਲ ਮੈਡਮ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਅੱਜ ਤੁਹਾਡੇ ਤੇ ਐਕਸੀਡੈਂਟ ਦਾ ਕੇਸ ਆਇਆ ਵਾ, ਤੁਸੀਂ ਉਹਦੇ ਬਾਰੇ ਤੁਸੀਂ ਦੱਸੋ।
ਹਾਂਜੀ, ਅੱਜ ਸਵੇਰੇ ਸਾਡੇ ਕੋਲ ਕੁਝ 10:30 ਵਜੇ ਜਤਿਨ ਕੁਮਾਰ ਨਾਂ ਦਾ ਇੱਕ ਮੁੰਡਾ ਆਇਆ CHC ਬੜਾ ਪਿੰਡ ਵਿੱਚ। ਮੈਂ ਮੈਡੀਕਲ ਆਫੀਸਰ ਡਾਕਟਰ ਮਮਤਾ, ਤੇ ਅਸੀਂ ਉਹਨੂੰ ਐਡਮਿਟ ਕਰ ਲਿਆ। ਉਹਦਾ ਐਕਸੀਡੈਂਟ ਗੁਰਾਇਆ 'ਚ ਹੋਇਆ ਹੈ। ਉਹਨੂੰ ਸਾਰੀ ਅਸੀਂ ਐਡਮਿਸ਼ਨ ਕਰ ਲਈ ਹੈ CHC ਬੜਾ ਪਿੰਡ ਵਿੱਚ। ਹੁਣ ਜੋ ਜੋ ਉਹਦੀ ਐਮਰਜੈਂਸੀ ਫਸਟ ਏਡ ਟ੍ਰੀਟਮੈਂਟ ਸੀ, ਉਹ ਕਰ ਦਿੱਤੀ ਹੈ।
ਬਾਕੀ ਉਹਦੀ ਸੱਟਾਂ ਵਗੈਰਾ ਨੋਟ ਕਰ ਲਈਆਂ। ਉਹ ਜਿਹੜੇ ਉਹਨਾਂ ਦੇ ਐਕਸ-ਰੇਜ਼ ਹੈ, ਉਹ ਜਿਹੜੇ ਲੈਬੋਰਟਰੀ ਇਨਵੈਸਟੀਗੇਸ਼ਨ ਹੈ, ਉਹ ਜਿਹੜੇ ਫਰਦਰ ਅਸੀਂ ਕਰਾਣੇ ਆ, ਉਹ ਇੱਥੇ ਅੱਜ ਔਰ ਕੱਲ੍ਹ ਹੀ ਹੋਣਗੇ। ਫਿਰ ਉਹਦੇ ਅਕੋਰਡਿੰਗ ਬਾਕੀ ਸਾਰਾ ਟ੍ਰੀਟਮੈਂਟ ਇਹਨਾਂ ਦਾ ਚੱਲੇਗਾ ਇੱਥੇ।
ਠੀਕ ਹੈ। ਤੇ ਫ੍ਰੈਕਚਰ ਵੀ ਕੁਛ ਹੋਇਆ ਮੈਡਮ?
ਹਾਂਜੀ, ਉਹ ਅਸੀਂ ਫ੍ਰੈਕਚਰ ਦਾ ਸਾਨੂੰ ਡਾਊਟ ਹੋ ਰਿਹਾ ਹੈ, ਬਟ ਉਹ ਜਦ ਜਦ ਤੱਕ ਐਕਸ-ਰੇ ਕਨਫਰਮ ਨਹੀਂ ਹੋਏਗਾ ਤੇ ਉਸ ਤੋਂ ਬਾਅਦ ਹੀ ਅਸੀਂ ਦੱਸ ਸਕਾਂਗੇ।
ਠੀਕ ਹੈ, thank you madam, Doaba news ਨਾਲ ਗੱਲ ਕਰਨ ਲਈ।
Thank you ਜੀ, thank you.